ਉਹ ਡਰੱਗਸ ਦੇ ਮਨੀ ਆ ਜਿਹੜਾ ਹਵਾਲਾ ਦੇ ਰਾਹੀਂ ਉਹ ਕਿਵੇਂ ਟਰਾਂਸਫਰ ਕਰਦੇ ਸੀ ਉਸ ਨੂੰ ਅਸੀਂ ਟਰੇਸ ਕੀਤਾ ਉਸ ਨੂੰ ਟਰੇਸ ਕਰਦੇ ਹੋਏ ਅਸੀਂ ਖੇਤਾ ਰਾਮ ਸੀ ਦਿੱਲੀ ਤੋਂ ਜਿਹੜਾ ਹਵਾਲਾ ਰੈਕਟ ਚਲਾਉਂਦਾ ਸੀ ਤੇ ਇੱਕ ਰਾਜਕੁਮਾਰ ਜਿਗਾ ਸ਼ਾਹ ਬਾਦ ਤੋਂ ਜਿਹੜੇ ਡਰੱਗਸ ਦੇ ਪੈਸੇ ਇੱਥੋਂ ਲੈ ਕੇ ਬਾਹਰ ਪਾਕਿਸਤਾਨਾਂ ਜਿਹੜੇ ਹਵਾਲਾ ਦੇ ਰਾਹੀਂ ਭੇਜਦੇ ਸੀ ਜਿੱਥੋਂ ਡਰੱਗਸ ਆਉਂਦੀਆਂ ਸੀ ਉਹਨਾਂ ਦੋਨਾਂ ਨੂੰ ਅਸੀਂ ਜਿਹੜਾ ਗ੍ਰਿਫਤਾਰ ਕੀਤਾ ਆਲਰੇਡੀ ਤੁਹਾਡੇ ਨਾਲ ਸ਼ੇਅਰ ਕੀਤਾ ਸੀ ਇਹਦੇ ਨਾਲ 4 ਕਿਲੋ 10 ਗ੍ਰਾਮ ਹੀਰੋਇਨ ਤੇ ਇਸ ਹਵਾਲਾ ਡਰਗ ਮੰਨੀ ਦੇ ਤਹਿਤ ਇਸ ਰੈਕਡ ਨੂੰ ਅਸੀਂ ਉਹਦੇ ਦੌਰਾਨ 84 ਲੱਖ 17000 ਰੁਪਏ ਜਿਹੜਾ ਰਿਕਵਰ ਕੀਤਾਗਾ ਪਿਛਲੇ ਦਿਨੀ ਕਮਿਸ਼ਨਰੇਟ ਅਮਰਸਰ ਪੁਲਿਸ ਵੱਲੋਂ 4 ਕਿਲੋ ਦੀ ਹੀਰੋਇਨ ਦੀ ਰਿਕਵਰੀ ਹੋਈ ਸੀ ਇੱਕ ਬਾਅਦ ਚ 11 ਦੀ ਹੋਈ ਸੀ ਇਹ 4 ਕਿਲੋ ਵਾਲੀ ਦੀ ਅਸੀਂ ਅੱਜ ਜਿਹੜੇ ਰੈਫਰੈਂਸ ਦੇ ਕੇ ਗੱਲ ਕਰਨੀ ਆ ਉਸ 4 ਕਿਲੋ ਹੀਰੋਇਨ ਵਾਲੀ ਰਿਕਵਰੀ ਦੇ ਵਿੱਚ ਅਸੀਂ ਬੈਕਵਰਡ ਲਿੰਕੇਜ ਦੇ ਜਾ ਕੇ ਜਿਹੜੇ ਉਹ ਡਰੱਗਸ ਦੇ ਮਨੀ ਆ ਜਿਹੜਾ ਹਵਾਲਾ ਦੇ ਰਾਹੀਂ ਉਹ ਕਿਵੇਂ ਟਰਾਂਸਫਰ ਕਰਦੇ ਸੀ ਉਸ ਨੂੰ ਅਸੀਂ ਟਰੇਸ ਕੀਤਾ ਉਸ ਨੂੰ ਟਰੇਸ ਕਰਦੇ ਹੋਏ ਅਸੀਂ ਖੇਤਾਰਾਮ ਸੀ ਦਿੱਲੀ ਤੋਂ ਜਿਹੜਾ ਹਵਾਲਾ ਰੈਕਟ ਚਲਾਉਂਦਾ ਸੀ ਤੇ ਇੱਕ ਰਾਜਕੁਮਾਰ ਜਿਗਾ ਸ਼ਾਹਵਾਤੋਂ ਜਿਹੜੇ ਡਰੱਗਸ ਦੇ ਪੈਸੇ ਇੱਥੋਂ ਲੈ ਕੇ ਬਾਹਰ ਪਾਕਿਸਤਾਨਾਂ ਜਿਹੜੇ ਹਵਾਲਾ ਦੇ ਰਾਹੀਂ ਭੇਜਦੇ ਸੀ ਜਿੱਥੋਂ ਡਰੱਗਸ ਆਉਂਦੀਆਂ ਸੀ ਉਹਨਾਂ ਦੋਨਾਂ ਨੂੰ ਅਸੀਂ ਜਿਹੜਾ ਗ੍ਰਿਫਤਾਰ ਕੀਤਾ ਆਲਰੇਡੀ ਤੁਹਾਡੇ ਨਾਲ ਸ਼ੇਅਰ ਕੀਤਾ ਸੀ ਇਹਦੇ ਨਾਲ 4 ਕਿਲੋ 10 ਗ੍ਰਾਮ ਹਿਰੋਇਨ ਤੇ ਇਸ ਹਵਾਲਾ ਡਰੱਗ ਮੰਨੀ ਦੇ ਤਹਿਤ ਇਸ ਰੈਕਡ ਨੂੰ ਅਸੀਂ ਉਹਦੇ ਦੌਰਾਨ 84 ਲੱਖ 17000 ਰੁਪਏ ਜਿਹੜਾ ਰਿਕਵਰ ਕੀਤਾਗਾ ਦੋ ਪਿਸਟਲਸ ਤੇ ਲਾਈਵ ਕਾਈਟਰੀਜ਼ ਆਲਰੇਡੀ ਰਿਕਵਰ ਹੋਏ ਸੀ ਇਹਦੇ ਜੋ ਇੱਕ ਕਾਊਂਟਿੰਗ ਮਸ਼ੀਨ ਆ ਤੇ 8 ਵਹੀਕਲਸ ਉਹ ਵੀ ਰਿਕਵਰ ਹੋਏ ਨੇ ਇਸ ਤਰ੍ਹਾਂ ਜਿਹੜੇ ਡਰੱਗਸ ਦੇ ਬੈਕਵਰਡ ਤੇ ਫਾਰਵਰਡ ਲਿੰਕੇਜ ਨੂੰ ਉਸੇ ਫੋਲੋ ਕਰਦੇ ਹੋਏ ਇਹ ਦੋ ਜਿਹੜੇ ਮੇਨ ਜਿਹੜੇ ਪੈਸਿਆਂ ਨੂੰ ਖਪਤ ਕਰਨ ਵਾਲੇ ਬੰਦੇ ਸੀਗੇ ਉਹਨਾਂ ਦੀ ਅਰੈਸਟਪੌਂਟ ਚ ਕਮਿਸ਼ਨਰਟ ਪੁਲਿਸ ਜਿਨ੍ਹਾਂ ਨੇ ਸ਼੍ਰੀ ਦਰਪਨ ਆਲੂਵਾਲੀਆ ਏਡੀਸੀਪੀ ਸਿਟੀ 1 ਦੇ ਇਹਨਾਂ ਦੇ ਨਾਲ ਜਿਹੜੇ ਹੈਗੇ ਨੇ ਬਾਕੀ ਜਿਹੜਾ ਸਟਾਫ ਆ ਉਹਨਾਂ ਦੀ ਮਦਦ ਨਾਲ ਇਹਨਾਂ ਨੂੰ ਟ੍ਰੇਸ ਕਰਨ ਚ ਕਾਮਯਾਬ ਕੀਤਾ ਤੇ ਅਰੈਸਟ ਕੀਤਾ ਸਰ ਜੀ ਦਾ ਵੀ ਕੋਈ ਬਾਲਾ ਨਹੀਂ ਹੈ ਨਹੀਂ ਇਹ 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 ਇਸ ਇਸਲਾਮਾਬਾਦ ਤੇ ਛਾੜੇ ਵਾਲਾ ਸੀਗਾ ਜੀ ਟੋਟਲ ਕਾਲੀ ਸਾਰੇ ਕਿੰਨੇ ਆਜੂ ਇਹ 84 ਲੱਖ ਰੁਪਏ ਜੀ ਹਾਂਜੀ 84 ਲੱਖ ਸਰ ਪਹਿਲੀ ਵੀ ਕਿਹਾ 84 ਲੱਖ 1000 ਪੈਸੇ ਪਕੜੇਗੇ ਤੇ ਬੈਕਵਰਡ ਲੀਕ ਜੀ ਪਕੜੇਗੇ ਕਿ ਇਹਨੂੰ ਤੁਸੀਂ ਕਿਵੇਂ ਵੇਖਦੇ ਹੋ ਜੀ ਕਿਉਂਕਿ ਇੰਨਾ ਪੈਸਾ ਇਨਵੋਲ ਹੋਇਆ ਪਹਿਲੀ ਵਾਰ ਦੇ ਪਿੱਛੇ ਸਾਡੀ ਹਮੇਸ਼ਾ ਹੀ ਇਹ ਕੋਸ਼ਿਸ਼ ਹੁੰਦੀ ਆ ਵੀ ਅਸੀਂ ਬੈਕਵਰਡ ਤੇ ਜਿਹੜੇ ਫਾਰਵਰਡ ਜਿਹੜੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰੀਏ ਪੁਲਿਸ ਨੇ ਬਹੁਤ ਹੀ ਅਸੀਂ ਇੱਥੇ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟ ਅਲੱਗ ਸਟੈਬਲਿਸ਼ ਕੀਤਾ ਜਿਹੜਾ ਕਿ ਡਰੱਗਸ ਦੇ ਕੇਸ ਦੇ ਪੈਸੇ ਦਾ ਆਉਣ ਤੇ ਜਾਣ ਨੂੰ ਜਿਹੜਾ ਮੋਨੀਟਰ ਕਰਕੇ ਵਾਚ ਕਰਕੇ ਉਹਨਾਂ ਦੀ ਇਨਵੈਸਟੀਗੇਸ਼ਨ ਕਰਕੇ ਉਹ ਪੈਸਿਆਂ ਦੇ ਜਿਹੜੇ ਵਪਾਰ ਕਰਨ ਵਾਲੇ ਬੰਦੇ ਨੇ ਇਧਰ ਉਧਰ ਕਰਨ ਵਾਲੇ ਨੇ ਉਹਨਾਂ ਨੂੰ ਅਸੀਂ ਜਿਹੜਾ ਅਸੀਂ ਕਾਬੂ ਕਰੀਏ ਸਰ ਇੱਥੇ ਰਾਜਸਥਾਨ ਦਾ ਵੀ ਕੋਈ ਰੋਲ ਆ ਰਿਹਾ ਕਿ ਰਗੜੀਆਂ ਨੇ ਉਹਦਾਂ ਦੀ ਵੀ ਗੌਰਮੈਂਟ ਪਾਈ ਗਈ ਉਹ ਆਂਗੜੀਆਂ ਆਂਗੜੀਆਂ ਸਿਸਟਮ ਹੈਗਾ ਬੇਸਿਕਲੀ ਇਹ ਜ਼ਿਆਦਾ ਮੁੰਬਈ ਤੇ ਸੂਰਤ ਦੇ ਵਿੱਚ ਕੰਮ ਕਰਦਾ ਇਹ ਗਹਿਣਿਆਂ ਦਾ ਤੇ ਜਿਹੜਾ ਪੈਸਿਆਂ ਦਾ ਜਿਹੜਾ ਇੱਧਰ ਉੱਧਰ ਲੈਣ ਦੇਣ ਦੇ ਕੰਮ ਕਰਦੇ ਨੇ ਇੱਕ ਇੱਕ ਤਰ੍ਹਾਂ ਦੇ ਕੋਰੀਅਰ ਦਾ ਕੰਮ ਕਰਦੇ ਨੇ ਕੋਰੀਅਰ ਸਿਉਰਟੀ ਹੁੰਦੀ ਆ ਇਸ ਜਿਹੜਾ ਸਾਡਾ ਇਹਦਾ ਵੀ ਲਿੰਕ ਆ ਅਸਲ ਲਿੰਕ ਇਹਦਾ ਸਾਡਾ ਅਹਮਦਾਬਾਦ ਨੂੰ ਜਾ ਰਿਹਾ ਸੀਗਾ ਇਹ ਸੀ ਦਿੱਲੀ ਤੋਂ ਗ੍ਰਿਫਤਾਰ ਕੀਤਾਗਾ ਉਹ ਅਹਮਦਾਬਾਦ ਵਾਲੇ ਜਿਹੜੇ ਦੀਜ਼ਾਰ ਦਾ ਆਂਗੜੀਆ ਸਿਸਟਮ ਜਿਹੜਾ ਹੈਗਾ ਪਰ ਆਂਗੜੀਆ ਸਿਸਟਮ ਕਿੰਨਾ ਦੇਸ਼ ਚ ਪਹਿਲਿਆ ਹੋਇਆ ਕਿਉਂਕਿ ਪਹਿਲੀ ਵਾਰ ਇਸ ਤਰ੍ਹਾਂ ਦਾ ਨਾਮ ਸਾਹਮਣੇ ਆਇਆ ਇਸ ਤਰ੍ਹਾਂ ਦਾ ਰੈਕੇਟ ਸਾਹਮਣੇ ਆਇਆ ਉਹ ਬਿਲਕੁਲ ਠੀਕ ਆ ਪਰ ਇਹ ਇਹ ਜਿਆਦਾ ਜਿਹੜਾ ਸਿਸਟਮ ਹੈਗਾ ਮੁੰਬਈ ਤੇ ਸੂਰਤ ਵਾਲੇ ਪਾਸੇ ਚੱਲਦਾ ਸਾਡੀ ਏਜ ਇਨਵੈਸਟੀਗੇਸ਼ਨ ਦੇ ਦੌਰਾਨ ਹੀ ਸਾਨੂੰ ਇਹ ਚ ਗੱਲ ਦੀ ਜਿਹੜੀ ਆ ਜਿਆਦਾ ਜਾਣਕਾਰੀ ਹਾਸਲ ਹੋਈ ਆ ਇਹ ਆਪਣੇ ਪੰਜਾਬ ਜਾਂ ਨਾਰਥ ਸਾਈਡ ਤੇ ਇਹਦਾ ਜਿਹੜਾ ਸਿਸਟਮ ਇਹ ਘੱਟ ਫਾਲੋ ਹੁੰਦਾ ਦਾ ਪਹਿਲੀ ਵਾਰ ਤੇ ਦਾ ਸਿਸਟਮ ਹੋਣਾ ਕਿ ਬਾਕੀ ਸਟੇਟ ਦੀ ਪੁਲਿਸ ਦੀ ਵੀ ਅੰਦਰ ਵਿੱਚ ਮਤਲਬ ਦਿੱਤੀਗੇ ਹਾਂਜੀ ਜੀ ਲੋਡ ਭਾਈ ਉਹਨਾਂ ਦੀ ਮਤਲਬ ਲਈ ਜਾਵੇਗੀ ਵੈਸੇ ਜਿਹੜੀ ਸਾਡੀ ਪੰਜਾਬ ਪੁਲਿਸ ਆ ਸਾਡੀਆਂ ਟੈਕਨੀਕਲ ਟੀਮਜ਼ ਨੇ ਸਾਡੇ ਕੋਲ ਜਿਹੜੇ ਹੋਰ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟਸ ਹੈਗੇ ਨੇ ਦੇ ਆਰ ਕੈਪੇਬਲ ਆਫ ਡੂਇੰਗ ਐਵਰੀਥਿੰਗ ਜਿਹੜਾ ਡਰਗ ਮਨੀ ਟ੍ਰਾਂਸਫਰ ਕਿਸ ਤਰ੍ਹਾਂ ਹੁੰਦੀ ਸੀ ਵਾਟ ਵਾਸ ਦਾ ਮੋਡਲ ਸੁਪਰੀਟੀ ਹੈ ਸਾਰਾ ਜਿਹੜਾ ਇਹ ਹਵਾਲਾ ਨਹੀਂ ਹੁੰਦੀ ਸੀ ਜੀ ਇਹ ਬੇਸਿਕਲੀ ਜਿਹੜੇ ਬੰਦੇ ਨੇ ਫੜੇ ਗਏ ਨੇ ਇਹ ਹਵਾਲੇ ਦਾ ਕੰਮ ਕਰਦੇ ਨੇ ਇਹ ਹਵਾਲਾ ਦੇ ਰਾਹੀਂ ਹੋਈ ਜਿਹੜਾ ਉਹਨਾਂ ਦਾ ਹੀ ਇੱਕ ਹਿੱਸਾ ਜਿਹੜਾ ਸੀ ਡਰਗ ਮਨੀ ਵੀ ਟ੍ਰਾਂਸਫਰ ਕਰਦੀ ਸੀ ਸਰ ਇਹ ਇੱਕ ਨਵਾਂ ਹੋਰ ਲੋਕ ਵੀ ਸਰ ਸਾਹਮਣੇ ਆਉਣਾ ਹੈ ਹਾਂਜੀ ਹੋਰ ਲੋਕ ਵੀ ਹਾਂ ਹਾਂਜੀ ਇਹ ਪੂਰਾ ਸਿਸਟਮ ਆ ਉਸ ਨੂੰ ਅਸੀਂ ਸਾਰੇ ਨੂੰ ਇਨਵੈਸਟੀਗੇਟ ਕਰ ਰਹੇ ਆ ਜਿਹੜਾ ਜਿਹੜਾ ਬੰਦਾ ਸਾਹਮਣੇ ਆਵੇਗਾ ਵੀ ਵਿਲ ਬੁੱਕ ਤੇ ਮਾਲ ਉਹਨਾਂ ਦੀ ਪ੍ਰੋਪਰਟੀ ਸੀ ਜਿਹਨਾਂ ਨੂੰ ਆਰਡਰ ਲੱਗੇ ਨੇ ਕਿ ਉਹ ਹੋਣਗੇ ਜਿਹੜੇ ਜਿਹੜੇ ਚਾਹ ਪਾਕਿਸਤਾਨ ਪ੍ਰਾਈਸ ਸੁਝਾਉਂਦੇ ਸੀ ਬਲਾਈ ਉਹ ਉਹ ਹਾਲਾ ਸਿਸਟਮ ਉਹ ਇਨਵੈਸਟੀਗੇਟ ਕਰ ਰਹੇ ਆ ਵੀ ਉਹ ਕਿਵੇਂ ਬਚਾਉਂਦੇ ਸੀ ਕੀ ਕਰਦੇ ਸੀ ਨਾਰਮਲੀ ਗਈ ਇੱਥੋਂ ਦਾ ਬਿਜ਼ਨਸ ਦੇ ਆਧਾਰ ਤੇ ਕੋਈ ਬਿਜ਼ਨਸ ਵਾਲਿਆਂ ਦੇ ਬਾਹਰ ਪੈਸੇ ਡਬਾਈ ਰਾਹੀ ਭੇਜਦੇ ਆ ਕੋਹ ਹੋਰ ਭੇਜਦੇ ਨੇ ਕਈ ਸਿਸਟਮ ਆ ਇਹਦੇ ਵਿੱਚ ਕਿਹੜਾ ਸਿਸਟਮ ਇਨਵੋਲਵਸ ਇਸ ਇਨਵੈਸਟੀਗੇਟ ਕਰਕੇ ਉਹਨੂੰ ਮਤਲਬ ਅੰਦਾਜ਼ਾ ਕਿੰਨੀ ਇਨਵੈਸਟੀਗੇਸ਼ਨ ਕਿੰਨਾ ਪੁਰਾਣਾ ਚੱਲ ਰਿਹਾ ਹੈ ਕਿ ਨਵਾਂ ਦੇ ਕੰਮ ਹੈ ਨਹੀਂ ਜਾਇਆ ਉਹ ਇਹ ਕੰਮ ਤਾਂ ਪੁਰਾਣਾ ਹੀ ਚੱਲ ਰਿਹਾ ਕਿਉਂਕਿ ਆਪਣੇ ਸਾਡੇ ਸੁਰਤਾਰੀ ਕਨੈਕਸ਼ਨ ਰਹਿਣਾ ਬੜਾ ਪਹਿਲਾਂ ਦਾ ਹੈ ਪਾਕਿਸਤਾਨ ਇਹ ਇਹ ਜਿਹੜਾ ਸਾਡੇ ਕੇਸ ਵਾਲਾ ਇਹ ਇਹ ਫਰਵਰੀ 24 ਤੋਂ ਐਸੇ ਦਿਨ ਦੋ ਦਿਨ ਮਹੀਨਿਆਂ ਤੋਂ ਜਿਹੜਾ ਹੈਗਾ ਸੀਗਾ ਜਿਹੜਾ ਇਹ ਜਿਹੜਾ ਅਸੀਂ ਟ੍ਰੇਸ ਕੀਤਾ ਇਹ ਫਰਵਰੀ 24 ਤੋਂ ਇਹ ਪਾਕਿਸਤਾਨ ਦੇ ਨਾਲ ਜਿਹੜਾ ਇਹਨਾਂ ਦੇ ਲਿੰਕ ਹੈਗੇ ਸੀ ਜਿਹੜਾ ਰਾਜਕੁਮਾਰ ਸੀ ਇਹਨਾਂ ਦਾ ਉਹ ਮੇਨ ਜਿਹੜਾ ਲਿੰਕ ਸੀਗਾ ਜਿਹੜਾ ਪਾਕਿਸਤਾਨ ਦੇ ਨਾਲ ਲਿੰਕ ਸੀਗਾ ਉਦੋਂੋਂ ਬਾਅਦ ਅਗੇ ਖੇਤਾਰਾਮ ਸੀਗਾ ਫਿਰ ਕਦੋਂ ਤੋਂ ਇਹ ਕੰਮ ਕਰ ਰਹੇ ਸੀ ਕਾਫੀ ਬਹੁਤ ਬਸਟਿੰਗ ਨੇ ਚਾਹਤ ਦੇ ਸਾਹਮਣੇ ਆਇਆ ਖੇਤਾਰਾਮ ਜਿਹੜਾ 14 ਸਾਲ ਤੋਂ ਇਹ ਕੰਮ ਕਰ ਰਿਹਾ ਜਿਹੜਾ ਦਿੱਲੀ ਤੋਂ ਅਸੀਂ ਫੜ ਕੇ ਲਿਆਤਾ